ਜੋ ਰਾਤ ਘਟਨਾ ਵਾਪਰੀ ਤਕਰੀਬਨ 10 ਵਜੇ ਦਾ ਟਾਈਮ ਸੀਗਾ, ਦਾਸ ਨੂੰ ਫੋਨ ਆਇਆ ਜੀ ਕਿ ਇੱਥੇ ਆਹ ਕੰਮ ਹੋਇਆ। ਅਸੀਂ ਆਏ, ਜੋ ਆਪਣੇ ਮੇਨ ਰੋਡ ਤੋਂ ਅੰਦਰ ਐਂਟਰ ਹੁੰਦੇ ਆ, ਉੱਥੇ ਇੱਕ ਗੁਰੂ ਸਾਹਿਬ ਦਾ ਆਪਣੇ ਬਾਬਾ ਰਵਿਦਾਸ ਜੀ ਮਹਾਰਾਜ ਦਾ ਸਰੂਪ ਲੱਗੇ ਹਨ ਉੱਤੇ ਫਲੈਕਸੀ ਬੋਰਡ ਤੇ, ਜੋ ਅਮਰਜੀਤ ਸਿੰਘ ਆ ਪੁੱਤਰ ਕੁਲਦੀਪ ਸਿੰਘ ਪਰਜਾਪਤ, ਉਹਨਾਂ ਨੇ ਜੋ ਗੁਰੂ ਸਾਹਿਬ ਦੇ ਸਰੂਪਾਂ ਦੀ ਬੇਅਦਬੀ ਕੀਤੀ ਹੈ, ਸੋਟੀ ਦੇ ਨਾਲ ਉਹ ਸਰੂਪ ਸਾਰੇ ਪਾੜੇ ਹਨ। ਇੱਕ ਹਾਂ ਫਲੈਕਸੀ ਪਾੜਤੀ ਉਹਨਾਂ ਨੇ, ਉਹ ਆਪਣੇ ਤਾਹਾਂ ਤੋਂ ਲਾਹ ਕੇ ਥੱਲੇ ਹਿੱਟਤੀ ਸੀ। ਜੋ ਅਸੀਂ ਜਦੋਂ ਪ੍ਰਸ਼ਾਸਨ ਨੂੰ ਫੋਨ ਕੀਤਾ, ਸੋ ਪੰਚਾਇਤ ਵੀ ਆ ਗਈ ਇੱਥੇ, ਹੋਰ ਵੀ ਪਤਵੰਤੇ ਸੱਜਣ ਪਿੰਡ ਦੇ ਸਾਰੇ ਆ ਗਏ ਆ। ਔਰ ਪਤਵੰਤੇ ਸੱਜਣਾਂ ਦੇ ਵਿੱਚ ਪੰਚਾਇਤ ਆਪਣੇ ਮੁਲਾਜ਼ਮਾਂ ਨੇ ਆ ਕੇ ਉਹਨੂੰ ਗ੍ਰਿਫਤਾਰ ਕਰਕੇ ਰਾਤ ਲੈ ਗਏ ਸੀਗੇ। ਸਵੇਰੇ ਸਾਡੇ ਸਾਰੀਆਂ ਜਥੇਬੰਦੀਆਂ, ਉਹ ਨਿਹੰਗ ਸਿੰਘ ਫੌਜਾਂ ਵੀ ਆਈਆਂ ਸੀ। ਸੋ ਸਾਡਾ ਪਿੰਡ ਦੇ ਸਾਰੇ ਪੰਚ, ਸਰਪੰਚ, ਹੋਰ ਪਿੰਡ ਦੇ ਮੋਹਤਬਾਰ ਬੰਦੇ ਉੱਥੇ ਗਏ ਸੀਗੇ, ਜੋ ਕਿ ਉਹਦੇ ਤੇ ਹੁਣ 295 ਦਾ ਪਰਚਾ ਹੋ ਗਿਆ। ਸੋ ਅਸੀਂ ਮੰਗ ਕਰਦੇ ਹਾਂ ਉਸ ਪਰਿਵਾਰ ਤੇ, ਉਹ ਬੰਦੇ ਤੇ ਵੀ ਤੂੰ ਆਪੋ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।